ਕੁਝ ਦਿਨਾਂ ਤੋਂ ਅਮਰ ਧਾਬ ਦੇ ਇੰਟਰਵਿਊ ਤੋਂ ਬਾਅਦ ਸੁਰਿੰਦਰ ਸਾਈ ਕਾਫੀ ਚਰਚਾ ਵਿੱਚ ਦਿਖਾਈ ਦਿੱਤੇ ਨੇ ਤੇ ਉਹਨਾਂ ਉੱਪਰ ਕਾਫੀ ਇਤਰਾਜ਼ ਵੀ ਜਤਾਇਆ ਜਾ ਰਿਹਾ ਹੈ, ਕਿਉਂਕਿ ਉਹ ਇੱਕ ਪਾਸਪੋਰਟ ਤੇ ਸਾਈਨ ਕਰਦੇ ਸੀ ਤੇ ਕਹਿੰਦੇ ਸੀ ਅਸੀਂ ਸਾਈਨ ਕਰਕੇ ਹੀ ਵੀਜ਼ਾ ਲਵਾ ਦਿੰਦੇ ਆ। ਜਿਸ ਤੋਂ ਬਾਅਦ ਅਮਰ ਧਾਬ ਨੇ ਉਹਨਾਂ ਤੇ ਇਲਜ਼ਾਮ ਲਾਏ ਸੀ ਕਿ ਇਹ ਸਭ ਕੁਝ ਫੇਕ ਹੁੰਦਾ, ਇਸ ਵਿੱਚ ਕੋਈ ਵੀ ਸੱਚ ਨਹੀਂ ਹੁੰਦਾ ਤੇ ਤੁਸੀਂ ਇਸੇ ਟਰਸਟ ਨਾ ਕਰਿਆ ਕਰੋ। ਜਿਸ ਤੋਂ ਬਾਅਦ ਇਹ ਚਰਚਾ ਵਿੱਚ ਆਉਣ ਤੋਂ ਬਾਅਦ ਹਾਲ ਹੀ ਵਿੱਚ ਪੰਜਾਬੀ ਸਿੰਗਰ ARJAN DHILLON ਨੇ ਵੀ ਇਸ ਬਾਬੇ ਨੂੰ ਕਹੀਏ ਤਾਂ ਇੱਕ ਤਰ੍ਹਾਂ ਦਾ ਰਿਪਲਾਈ ਕੀਤਾ ਹੈ, ਜਿਸ ਵਿੱਚ ਉਹਨਾਂ ਨੇ ਇੱਕ ਵੀਡੀਓ ਵੀ ਸ਼ੇਅਰ ਕੀਤੀ ਹੈ, ਜਿਸ ਵਿੱਚ ਦੇਖੋ ਤੁਸੀਂ ਕਿਵੇਂ ਬਾਬੇ ਨੱਚ ਰਿਹਾ। ਤੇ ARJAN DHILLON ਦਾ ਇੱਕ ਗਾਣਾ ਵੀ ਆਇਆ ਸੀ ਕਿ ਬੇਬੀ ਮੇਰਾ ਦਿਲ ਕਰਦਾ ਮੈਂ ਵੀ ਕੋਈ ਬਾਬਾ ਬਣ ਜਾ।
ਬੇਬੀ ਮੇਰਾ ਜੀ ਕਰਦਾ, ਬਿੱਲੋ ਮੇਰਾ ਜੀ ਕਰ ਮੈਂ ਵੀ ਕੋਈ ਬਾਬਾ ਬਣ ਜਾ।
ਤੇ ARJAN DHILLON ਨੇ ਬਾਬਿਆਂ ਵਾਲੀ ਵੀਡੀਓ ਸ਼ੇਅਰ ਕਰਦੇ ਹੋਏ ਆਪਣੀ ਸਟੋਰੀ ਵਿੱਚ ਲਿਖਿਆ ਹੈ ਕਿ ਹੁਣ ਨਾ ਬਣਿਓ ਦਿਨ ਮਾੜੇ ਚੱਲ ਪਏ, ਰਿਫਿਊਜ਼ਲ ਜ਼ਿਆਦਾ ਆ ਰਹੀ ਆ। ਤਾਂ ਦੇਖੀਏ ਤਾਂ ARJAN DHILLON ਨੇ ਸਿੱਧਾ ਸਿੱਧਾ ਸੁਰਿੰਦਰ ਸਾਈ ਨੂੰ ਰਿਪਲਾਈ ਕੀਤਾ ਹੈ, ਕਿਉਂਕਿ ਅਮਰ ਧਾਬ ਨੇ ਕਿਹਾ ਸੀ ਕਿ ਰਿਫਿਊਜ਼ਲ ਮੇਰੀ ਆ ਗਈ ਸੀ ਤੇ ਬਾਬੇ ਨੇ ਕਿਹਾ ਸੀ ਰਿਜ਼ਲਟ ਚੈੱਕ ਕਰੋ, ਤੇ ਉਹੀ ਗੱਲ ਨੂੰ ਇਹਨਾਂ ਨੇ ਦੁਹਰਾਉਂਦੇ ਹੋਏ ਸਿੱਧਾ ਸਿੱਧਾ ਸੁਰਿੰਦਰ ਸਾਈ ਨੂੰ ਰਿਪਲਾਈ ਕੀਤਾ ਹੈ। ਬਾਕੀ ਤੁਸੀਂ ਬਾਬਿਆਂ ਬਾਰੇ ਜਾਂ ਸੁਰਿੰਦਰ ਸਾਈ ਬਾਰੇ ਕੀ ਕਹਿਣਾ ਚਾਹੋਗੇ, ਕਿ ਉਹ ਸੱਚ ਆ ਜਾਂ ਸਾਰਾ ਕੁਝ ਫੇਕ ਫੈਲਾਇਆ ਜਾ ਰਿਹਾ? ਕਮੈਂਟਾਂ ਵਿੱਚ ਦੱਸਿਓ ਜਰੂਰ। ਤੇ ਐਵੇਂ ਦੀਆਂ ਹੋਰ ਵੀਡੀਓ ਦੇਖ ਲਈ ਆਪਣੇ ਚੈਨਲ ਤੇ ਪੇਜ ਨੂੰ ਸਬਸਕ੍ਰਾਈਬ ਤੇ ਫੋਲੋ ਜਰੂਰ ਕਰ ਲਿਓ। ਧੰਨਵਾਦ।